ਇਹ ਜਿਹੜਾ ਇਹਨਾਂ ਦਾ ਸਿਕਿਉਰਟੀ ਵਾਲਾ ਮੁੰਡਾ ਹੈ ਉਹ ਸਾਨੂੰ 11 ਵਜੇ ਤੋਂ ਇਹ ਗੱਲ ਕਹਿ ਰਿਹਾ ਵੀ 11 ਵਜੇ ਤੱਕ ਵੇਟ ਕਰ ਲਓ 11 ਤੋਂ ਉਹ ਕਹਿੰਦਾ 11:30 ਤੱਕ ਵੇਟ ਕਰ ਲਓ 11:30 ਤੋਂ ਕਹਿੰਦਾ ਵੀ 12 ਵਜੇ ਪਹੁੰਚ ਜਾਣਾ ਫਿਰ ਉਹ ਇਹਨੂੰ ਪੁੱਛਿਆ ਕਹਿੰਦਾ ਮੇਰਾ ਤਾਂ ਫੋਨ ਹੀ ਨਹੀਂ ਚੱਕਦੇ ਹੁਣ ਉਹ ਇਹ ਪਬਲਿਕ ਸਵੇਰ ਦੀ ਭੁਖੀ ਇੱਥੇ ਬੈਠੀ ਆ 9 ਵਜੇ ਤੋਂ ਆ ਕੇ ਹੁਣ ਇਹਨਾਂ ਨੇ ਕਹਿਤਾ ਵੀ ਸਾਡਾ ਲੰਚ ਟਾਈਮ ਹੋ ਗਿਆ ਜੀ ਲੁਧਿਆਣਾ ਦੇ ਆਰਟੀਓ ਦਫਤਰ ਦੇ ਬਾਹਰ ਲੋਕਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਦਰਸਲ ਕਈ ਘੰਟੇ ਆਪਣੀ ਸੀਟ ਤੇ ਕਰਮਚਾਰੀ ਮੌਜੂਦ ਨਹੀਂ ਸਨ ਤਾਂ ਆਰਟੀਓ ਦਫਤਰ ਦੇ ਵਿੱਚ ਕੰਮ ਕਰਾਣ ਆਏ ਲੋਕ ਕਾਫੀ ਪਰੇਸ਼ਾਨ ਹੋਏ ਖੱਜਲ ਖਵਾਰ ਹੋਏ ਜਿਸ ਦੇ ਚਲਦਿਆਂ ਅੱਕੇ ਲੋਕਾਂ ਦੇ ਵੱਲੋਂ ਹੁਣ ਵੇਖੋ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ ਲੁਧਿਆਣਾ ਦੇ ਆਰਟੀਓ ਦਫਤਰ ਦੀਆਂ ਤਸਵੀਰਾਂ ਜਿੱਥੇ ਲੋਕਾਂ ਦੇ ਵੱਲੋਂ ਪ੍ਰਦਰਸ਼ਨ ਕਰਦਿਆਂ ਹੋਇਆਂ ਧਰਨਾ ਲਗਾ ਦਿੱਤਾ ਗਿਆ ਤੇ ਕਾਫੀ ਜ਼ਿਆਦਾ ਹੰਗਾਮਾ ਕੀਤਾ ਗਿਆ ਤਾਂ ਲੋਕਾਂ ਦਾ ਇਲਜ਼ਾਮ ਹੈ ਕਿ ਕਈ ਕੰਟੇ ਤੱਕ ਜਿਹੜੇ ਕਰਮਚਾਰੀ ਨੂੰ ਆਪਣੀ ਸੀਟਾਂ ਤੇ ਹੀ ਮੌਜੂਦ ਨਹੀਂ ਹੁੰਦੇ ਜਿਸ ਤੇ ਚਲਦਿਆ ਇੱਥੇ ਆਣ ਵਾਲੇ ਲੋਕਾਂ ਦਾ ਸਮਾਂ ਤੇ ਪੈਸਾ ਦੂਵੇਂ ਬਰਬਾਦ ਹੁੰਦੇ ਨੇ ਜਿਸ ਦੇ ਚਲਦਿਆਂ ਲੋਕਾਂ ਦੇ ਵੱਲੋਂ ਗੁੱਸੇ ਦੇ ਵਿੱਚ ਆ ਕੇ ਸੜਕ ਜਾਮ ਕਰ ਦਿੱਤੀ ਗਈ ਤੇ ਧਰਨਾ ਲਗਾ ਦਿੱਤਾ ਗਿਆ ਸਰ ਇਹ 150 ਬੰਦਾ ਉਰੇ ਤਕਰੀਬਨ ਜਿਨ੍ਹਾਂ ਦੇ ਅੱਜ ਅਪੌਇੰਟਮੈਂਟ ਹੈ ਜਿਨ੍ਹਾਂ ਦੀ ਡਰਾਈਵਿੰਗ ਦੀ 160 ਬੰਦਾ ਹਾਂ 160 ਬੰਦਾ ਉਰੇ ਮੌਜੂਦ ਆ ਔਰ 9 ਵਜੇ ਤੋਂ ਉਰੇ ਲੋਕ ਆ ਪਬਲਿਕ ਆਈ ਹੋਈ ਹੈ ਔਰ 9 ਵਜੇ ਤੋਂ ਇਹਨਾਂ ਦੇ ਕੋਲ ਕੋਈ ਇਹਨਾਂ ਨੇ ਸਾਨੂੰ 10 ਵਜੇ 11 ਵਜੇ 12 ਵਜੇ ਲਾਰੇ ਤੇ ਲਾਰਾ ਲਾਰੇ ਤੇ ਲਾਰਾ ਕੋਈ ਟਾਈਮ ਨਹੀਂ ਆਉਂਦਾ ਜੀ ਕਿਸੇ ਨੇ ਲੰਚ ਬ੍ਰੈਕਫਾਸਟ ਵੀ ਨਹੀਂ ਕੀਤਾ ਹੋਇਆ ਭੁੱਖੇ ਬੈਠੇ ਨੇ ਨਾ ਪਾਣੀ ਪੀਣ ਜਾਂਦੇ ਨੇ ਪਬਲਿਕ ਪਾਣੀ ਪੀਣ ਨੂੰ ਕੁਝ ਨਹੀਂ ਹੋ ਰਿਹਾ ਜਾ ਵੀ ਨਹੀਂ ਰਹੇ ਵੀ ਕਦੇ ਕੋਈ ਬੰਦਾ ਆ ਕੇ ਫੋਟੋ ਖਾ ਕੇ ਕਹਿਣਾ ਦਵੇ ਤਾਂ ਸਾਡਾ ਟਾਈਮ ਨਾ ਲੰਘ ਜਵੇ ਔਰ ਇੰਨੀ ਪਰੇਸ਼ਾਨੀ ਇਹਨਾਂ ਦਾ ਕਸੂਰ ਅਸੀਂ ਪੁੱਛਣਾ ਚਾਹੁੰਦੇ ਹਾਂ ਵੀ ਸਾਡਾ ਕਸੂਰ ਕੀ ਆ ਔਰ ਕਿਹੜਾ ਮੁਲਾਜ਼ਮ ਹੈ ਜਿਹੜਾ ਸਾਡੇ ਸਾਹਮਣੇ ਆ ਕੇ ਗੱਲ ਵੀ ਨਹੀਂ ਕਰ ਰਿਹਾ ਕੀ ਦਿੱਕਤ ਕੀ ਆ ਰਹੀ ਆ ਤੁਹਾਨੂੰ ਮੇਨ ਕੰਮ ਅਰ ਟਰਾਈ ਦੇ ਵਿੱਚੋਂ ਜਿਹੜਾ ਬੰਦੇ ਨੇ ਫੋਟੋ ਕਰਨੀ ਆ ਜਾਂ ਕੁਛ ਵੀ ਕਰਨਾ ਉਹ ਮੁਲਾਜ਼ਮ ਹੀ ਨਹੀਂ ਹੈਗਾ ਔਰੇ ਔਰ ਹਾਜ਼ਰ ਨਹੀਂ ਹੋਇਆ ਉਹ ਫੋਨ ਨਹੀਂ ਚੱਕ ਰਿਹਾ ਸਵੇਰੇ ਆਇਆ ਔਰ ਸਾਨੂੰ ਟਾਈਮ ਦਿੱਤਾ ਔਰੇ ਪਹੁੰਚਣ ਦਾ 150 ਬੰਦਾ ਔਰੇ ਬੈਠਾ 160 ਬੰਦਾ ਬੈਠੇ ਅੰਦਰ ਮੁਲਾਜ਼ਮ ਬੈਠੇ ਔਰ ਨਾਲ ਗੱਲ ਕੀਤੀ ਸੀ ਉਹਨਾਂ ਨੇ ਗੱਲ ਕੀਤੀ ਆ ਜੀ ਉਹ ਲਾਰੇ ਤੇ ਲਾਲਾ 10 ਵਜੇ ਆਉਂਦਿਆ 11 ਵਜੇ ਆਉਂਦਿਆ ਫਿਰ ਉਹ ਮੁੰਡਾ ਕਹਿੰਦਾ ਵੀ ਸਭ ਮੇਰਾ ਤਾਂ ਫੋਨ ਹੀ ਨਹੀਂ ਚੱਕਦੇ ਉਹ ਉਹਨਾਂ ਨੇ ਫੋਨ ਬੰਦ ਕਰ ਲਿਆ ਹੁਣ ਉਹਨਾਂ ਨੂੰ ਹਾਰ ਕੇ ਜਦੋਂ ਅਸੀਂ ਤੇ ਹੱਲਾ ਕੀਤਾ ਥੋੜਾ ਫਿਰ ਉਹਨੇ ਫੋਨ ਚੱਕਿਆ ਪਤਾ ਨਹੀਂ ਕਿਹੜੇ ਨੰਬਰ ਤੋਂ ਉਹਨੇ ਦੁਬਾਰਾ ਕਾਲ ਕਰੀਆ ਫੋਨ ਚੱਕਿਆ ਹੁਣ ਕਹਿੰਦਾ ਮੈਂ 2 ਵਜੇ ਆਉਂਗਾ ਲੰਚ ਟਾਈਮ ਹੋ ਗਿਆ ਇਹ ਜਿਹੜੀ ਪਬਲਿਕ ਭੁੱਖੀ ਬੈਠੀ ਆ ਇਹਦਾ ਕੌਣ ਜ਼ਿੰਮੇਵਾਰ ਹੈ ਇਹਨਾਂ ਦਾ ਕਸੂਰ ਕੀ ਆ ਗਲਤੀ ਪੁੱਛਣੀ ਚਾਹੁੰਦੇ ਆ ਅਸੀਂ ਉਹ ਬੰਦਾ ਸਾਨੂੰ ਆ ਕੇ ਜਵਾਬ ਦੇ ਅੱਛਾ ਇੱਕੜ ਬਾਈਚਾਂਸ ਇਹ ਨਹੀਂ ਆਂਦਾ ਹੁਣ 2 ਵਜੇ ਤੋਂ ਬਾਅਦ ਵੀ ਨਹੀਂ ਆਂਦਾ ਤੇ ਫਿਰ ਇਹ ਕਿੱਦਾਂ ਗੱਲ ਹੋ ਸਕਦੀ ਹੈ ਜਿਹਦੇ ਦੁਆਰਾ ਸਰ ਇਹਦੀ ਕੈਨਸਲ ਆ ਇਹ ਜਿਹੜਾ ਮੈਂ ਮੈਂ ਉਹੀ ਜਵਾਬ ਦੇਣਾ ਚਾਹੁੰਦਾ ਇਹ ਡੇਟ ਕੈਨਸਲ ਹੁੰਦੀ ਆ ਤਾਂ ਦੁਬਾਰਾ ਇਹਦਾ ਪੈਸਾ ਜਿਹੜਾ ਪਬਲਿਕ ਦਾ ਪੈਸਾ ਜਾਣਾ ਦੁਬਾਰਾ ਡੇਟ ਲੈਣੀ ਪੈਣੀ ਇਹ 500 ਕੋਈ ਨਹੀਂ 500 ਕੋਸ਼ਾ ਦੀ ਪਹਿਲੇ ਸੀ ਹਾਂਜੀ ਉਹ 1300 ਕੋਸ਼ਾ ਉਹਦਾ ਕੌਣ ਜ਼ਿੰਮੇਵਾਰ ਆ ਜੀ ਇਹ ਡੇਟ ਲੰਘ ਜਾਂਦੀ ਹੈ ਕੌਣ ਜ਼ਿੰਮੇਵਾਰ ਐਸ ਚੀਜ਼ ਦਾ ਕਿਸੇ ਅਧਿਕਾਰੀ ਨੇ ਕੀਤੀ ਗੱਲ ਨਹੀਂ ਨਹੀਂ ਕੋਈ ਅਧਿਕਾਰੀ ਨਹੀਂ ਕੋਈ ਅਧਿਕਾਰੀ ਨਹੀਂ ਕੋਈ ਨਹੀਂ ਦਿੰਦਾ ਜੀ ਕੋਈ ਸਰ ਅਸੀਂ ਮੰਗ ਕੀ ਕਰਨੀ ਆ ਸਾਡਾ ਸਾਡਾ ਟਾਈਮ ਤੇ ਇਹ ਪਬਲਿਕ ਦਾ ਕੰਮ ਹੋਣਾ ਚਾਹੀਦਾ ਟਾਈਮ ਤੇ ਜੇ ਸੱਦਿਆ ਤਾਂ ਉਹਨਾਂ ਨੂੰ ਪੂਰੇ ਟਾਈਮ ਤੇ ਮੁਲਾਜ਼ਮ ਨੇ ਉੱਤੇ ਹਾਜ਼ਰ ਹੋਣਾ ਚਾਹੀਦਾ ਸੀ ਪਰ ਅਸੀਂ ਧਰਨਾ ਦੇਵਾਂਗੇ ਅਸੀਂ ਚੱਕਾ ਜਾਮ ਕਰਾਂਗੇ ਜੇ ਨਾ ਸਾਡੀ ਹੁਣ ਥੋੜੀ ਦੇਰ ਤੱਕ ਮੁਲਾਜ਼ਮ ਕੋਈ ਪਹੁੰਚਿਆ ਔਰ ਨਾ ਇਹਨਾਂ ਦੀ ਪਬਲਿਕ ਦੀ ਸੁਣਵਾਈ ਨਾ ਹੋਵੇ। ਸਿੰਘਾਈ ਮੈਂ ਦਿੱਕਤ ਬੱਸ ਆਈ ਟਰਾਈ ਦੇ ਰਹੀਆਂ ਮੁੰਡੇ ਨੇ ਮੇਰੇ ਨੇ ਮੈਂ 9 ਵਜੇ ਦਾ ਹੋਰ ਆਇਆ ਬੈਠਾ ਜੀ ਹਾਲੇ ਤੱਕ ਕੋਈ ਮੇਰੇ ਕੋਲ ਨਹੀਂ ਲੁਆ ਜੀ ਨੀਲੋ ਖੁਰਦਾ ਆਈ ਅਸੀਂ ਸਵੇਰ ਦੇ ਬੈਠੇ ਆ ਜੀ ਕੋਈ ਵੀ ਅੱਲੇ ਤੱਕ ਕੋਈ ਕੋਈ ਅਧਿਕਾਰੀ ਨਹੀਂ ਆਇਆ ਜੀ ਨਾ ਲਾਈਕ ਸਟਾਪ ਦੀ ਆ ਜੀ ਕੋਈ ਗੱਲ ਨਹੀਂ ਸਾਡੀ ਦਾ ਆਨਲਾਈਨ ਫੀਸ ਕੱਟੀ ਗਿਆ ਕੱਲ ਨੂੰ ਫੇਰ ਭਰਉਣੀ ਪੈਣੀ ਆ ਤੁਹਾਨੂੰ ਫੇਰ ਹਾਂ ਜੀ ਪਰ ਹਾਂ ਇਹ ਦੁਬਾਰਾ ਦੁਬਾਰਾ ਅੱਜ ਨਹੀਂ ਟ੍ਰਾਇਲ ਹੋਊਗਾ ਤਾਂ ਦੁਬਾਰਾ ਵੀਨੇ ਵੱਲ ਫੇਰ ਆਉਣਾ ਪਊਗਾ ਜੀ ਹਾਂ ਜੀ ਮੰਗ ਜੀ ਪ੍ਰਸ਼ਾਸਨ ਨੂੰ ਕਹੋ ਤੁਸੀਂ ਵੀ ਇਹਦਾ ਕੋਈ ਹੱਲ ਕਰਾ ਦਿਓ ਜੇਲ ਬਾਈ ਜਾਵੇ ਬੰਦੇ ਆ ਦੇ ਜੀ ਮੇਰਾ ਨਾਮ ਅਸੀਂ ਲੁਧਿਆਣੇ ਤੋਂ ਆਈ ਆ ਜੀ ਅੱਜ ਕਿੱਥੇ ਖੜੇ ਹੋ ਅੱਜ ਅਸੀਂ ਖੜੇ ਆ ਜੀ ਡਰਾਈਵਿੰਗ ਸੈਂਟਰ ਆਪਣਾ ਲਿਸੈਂਸ ਬੰਦੇ ਜਿੱਤੇ ਜੀ ਤੁਹਾਨੂੰ ਤਕੜਤ ਆ ਰਹੀ ਅਸੀਂ ਇਸ ਵਾਰ 8:30 ਵਜੇ ਤੇ ਆਏ ਆ ਜੀ ਇੱਥੇ ਠੀਕ ਹੈ ਜੀ ਸਾਨੂੰ ਇਹਨਾਂ ਨੇ 11 ਵਜੇ ਦਾ ਟਾਈਮ ਦਿੱਤਾ ਸੀ 11 ਵਜੇ ਆਵਾਂਗੇ ਅਸੀਂ ਚੱਲੇ ਆ ਕਿਤੇ ਲੇਕਿਨ ਅਸੀਂ 11 ਵਜੇ ਦੁਬਾਰਾ ਆਏ ਆ ਇੱਥੇ ਆ ਕੇ ਸਾਨੂੰ ਕੋਈ ਹਾਜ਼ਰ ਨਹੀਂ ਆ ਠੀਕ ਹੈ ਜੀ ਆ ਦੋ ਵਜੇ ਚੱਲੇ ਆ ਅਜੇ ਤੱਕ ਕੋਈ ਹਾਜ਼ਰ ਨਹੀਂ ਬੰਦਾ ਸਾਡਾ 1300 ਰੁਪਏ ਲੱਗਾ ਅੱਜ ਸਾਡੇ ਪ੍ਰਾਈ ਸੈਂਟਰ ਦੇ ਉਹ ਸਾਡਾ ਨਸ਼ਟਾ ਜੀ ਸਾਨੂੰ ਫੇਰ ਦੁਬਾਰਾ ਆਣਾ ਪੈਣਾ ਸਾਡੇ ਪੈਸੇ ਪਕਾਰ ਆ ਸੈਂਟਰ ਦੇਖ ਲਓ ਕਿੰਨੀ ਗੰਦਗੀ ਆ ਜਾਨਵਰ ਘੁੰਮਦਾ ਝਾੜੀਆਂ ਇਹ ਕੀ ਹਾਲ ਹੈ ਇੱਥੇ ਦਾ ਬਹੁਤ ਪਰੇਸ਼ਾਨ ਆ ਜੀ ਇਹਨਾਂ ਤੋਂ ਹਾਲੇ ਤੱਕ ਕਿਸੇ ਨੇ ਅਜੇ ਤੱਕ ਕੋਈ ਰਿਸਪੌਂਸ ਹੀ ਨਹੀਂ ਜੀ ਬੰਦਾ ਹੀ ਨਹੀਂ ਅੱਗੇ ਆ ਰਿਹਾ ਆ ਰਹੇ ਆ 15 ਮਿੰਟਾਂ ਦਾ 20 ਮਿੰਟਾਂ ਦਾ ਅਸਾਈ ਕੋਚ ਹੋ ਰਿਹਾ ਜੀ 11 ਮਹੀਨੇ ਤੋਂ ਲੈ ਕੇ 1:30 ਵਜੇ ਗਿਆ ਦੇਖ ਲੋ 160 ਬੰਦਾ ਖੜਿਆ ਤੁਸੀਂ ਦੇਖ ਸਕਦੇ ਹੋ ਆਈ ਨਾਮ ਦੱਸੋ ਕੀ ਨਾਮ ਤਰਮਿੰਦਰ ਸਿੰਘ ਜੀ ਤਰਮਿੰਦਰ ਜੀ ਸਵੇਰ ਤੋਂ ਲੋਕ 7:30 ਵਜੇ ਤੋਂ ਬਾਹਰ ਖੜੇ ਨੇ ਆਟੋ ਦਫ਼ਤਰ ਦੇ ਬਾਅਦ ਤੇ ਜਿਨ੍ਹਾਂ ਦਾ ਅੱਜ ਲਾਇਸੈਂਸ ਦੀ ਜਿਹੜੀ ਹੁਣ ਟੈਸਟ ਡਰਾਈਵਿੰਗ ਹੋਣੀ ਸੀ ਪਰ ਹੁਣ 2:00 ਵਜੇ ਤੁਸੀਂ 2:00 ਵਜੇ ਆਫਿਸ ਆ ਰਹੇ ਹੋ ਸਰ ਮੈਂ ਕਿਸੇ ਕੇਸ ਦੇ ਗਵਾਹੀ ਦੇ ਤੌਰ ਤੇ ਵਿਜਲੀਨ ਦਫਤਰ ਗਿਆ ਸੀਗਾ ਆਰਟੀ ਸਾਹਿਬ ਦੇ ਹੁਕਮਾਂ 'ਚ ਉਹ ਹੁਕਮ ਜਦੋਂ ਜਿੱਦਾਂ ਮੈਨੂੰ ਹੋਇਆ ਮੈਨੂੰ ਜਾਣਾ ਪਿਆ ਗਵਾਹੀ ਦੇਣ ਪਰੰਤ ਮੈਂ ਇੱਥੇ ਪਹੁੰਚਿਆ ਜਨਤ ਸਰਕਾਰ ਵੱਲੋਂ ਤਾਂ ਉਪੰਦਰੀ ਦਿੱਤੇ ਗਿਆ ਸਾਰੇ ਅਧਿਕਾਰੀ ਆਪਣੇ ਟਾਈਮ 'ਤੇ ਨਹੀਂ ਆਣਗੇ ਤੇ ਟਾਈਮ 'ਤੇ ਨਹੀਂ ਜਾ ਸਕਦੇ ਆ ਪਰ ਜੇ ਤੁਸੀਂ ਆਪਣੀ ਡਿਊਟੀ ਤੇ ਤਾਂ ਹੈ ਹੀ ਨਹੀਂ ਸੀਗੀ ਮੈਂ ਵੀਰੇ 8:30 ਵਜੇ 8:30 ਵਜੇ ਦਾ ਮੈਂ ਵੀ ਇੱਥੇ ਬੈਠਾ ਹਾਜ਼ਰੀ ਮੇਰੀ ਲੱਗੀ ਹੈ ਚੈੱਕ ਕਰ ਸਕਦਾ ਆਨਲਾਈਨ 8:30 ਵਜੇ 6:00 7:00 ਵਜੇ ਬੈਠੇ ਕੋਈ ਹੈ ਹੀ ਨਹੀਂ ਤੁਸੀਂ ਆਏ ਹੀ ਨਹੀਂ ਤੇ ਦਫਤਰ ਦਾ ਟਾਈਮ ਤਾਂ 9:00 ਵਜੇ ਦਾ ਦਫ ਲੋਕ ਤਾਂ ਆਵੇ ਵੀਰੇ ਮੇਰੇ ਕੋਲ ਪ੍ਰੂਫ ਹੈਗਾ 8:30 ਵਜੇ ਮੈਂ ਹਾਜ਼ਰੀ ਲੱਗ ਗਿਆ ਔਰ ਕੋਈ ਨਹੀਂ ਸੀ ਕਿ ਉਦੋਂ ਆਨਲਾਈਨ ਹਾਜ਼ਰੀ ਲੱਗਦੀ ਆ ਤੁਸੀਂ ਫੋਨ ਤੇ ਚੈੱਕ ਕਰ ਸਕਦੇ ਆ ਉਹ ਦਫ਼ਤਰੀ ਕੰਮ ਗਏ ਸੀ ਇਹ ਤੇ ਉਹ ਦਫ਼ਤਰੀ ਕੰਮ ਗਏ ਸੀ ਵੀਰੇ ਟ੍ਰੈਕ ਦੀ ਆਈਡੀ ਨਹੀਂ ਹੈਗੀ ਦੋ ਤਾਂ ਅਮਪਲਾਈ ਨੇ ਔਰੇ ਦੂਸਰਾ ਅਮਪਲਾਈ ਕਿੱਥੇ ਸੀ ਇੱਕ ਤਿੰਨ ਅਮਪਲਾਈਆ ਵੀਰੇ ਇੱਕ ਬੰਦਾ ਫੋਟੋ ਕਰ ਰਿਹਾ ਇੱਕ ਸਕਰੂਟ ਨਹੀਂ ਕਰ ਰਿਹਾ ਤੀਸਰਾ ਟੈਸਟ ਲੈਣਾ ਇਹ ਵੱਡੀ ਲਾਪਰਵਾਹੀ ਨਹੀਂ ਜੇ ਮੰਨ ਲਓ ਤੁਸੀਂ ਵੀ ਆਪਣੇ ਕੰਮ ਗਏ ਹੋ ਤੁਸੀਂ ਆਫਿਸ ਤੇ ਕੰਮ ਗਏ ਮੈਂ ਤਾਂ ਆਫਿਸ ਦਾ ਦਫ਼ਤਰੀ ਕੰਮ ਗਏ ਜੀ ਇਹ ਜਿਹੜਾ ਕੰਮ ਲੋਕਾਂ ਦਾ ਤਾਂ ਇਹਦੇ ਵਾਸਤੇ ਕੋਈ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ ਤੁਸੀਂ ਆਪ ਜ਼ੋਰਦਾਰ ਵੀਰੇ ਤੁਸੀਂ ਰਿਗਾਰਡਿੰਗ ਸਾਬ ਨਾਲ ਗੱਲ ਕਰ ਲਓ ਮੈਂ ਤੁਹਾਨੂੰ ਕਹਿ ਰਿਹਾ ਜੀ ਗਵਾਹੀ ਵੀ ਵੀਰੇ ਉਹ ਵੀ ਕੇਸ ਹੈ ਗਵਾਹੀ ਵੀ ਕਿਸੇ ਨੇ ਤਾਂ ਦੇਣੀ ਹੈ ਜਿਹੜੇ ਜਿੰਨੇ ਐਪਲੀਕੈਂਟ ਖੜੇ ਆ ਸਭ ਦੇ ਟੈਸਟ ਹੋਣਗੇ ਜੇ ਟੈਸਟ ਕੋਈ ਰਹਿ ਰਹਿ ਵੀ ਜਾਂਦਾ ਸੀ ਐਪਲੀਕੇਸ਼ਨ ਨੋਟ ਕਰਕੇ ਕੱਲ ਦੀ ਡੇਟ 'ਚ ਰੀਸ਼ਡਿਊਲ ਕਰਾ ਦੇਗੇ ਕੋਈ ਪੈਸਾ ਤਾਂ ਨਹੀਂ ਲੱਗਣਾ ਉਹਦਾ